ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਤੇ ਅੱਜ ਆਪਾਂ ਬਣਾਉਣੇ ਆ ਜੀ ਫਸਟ ਵਲੌਗ, ਤੇ ਫਸਟ ਵਲੌਗ ਦੀ ਸ਼ੁਰੂਆਤ ਕਰਦੇ ਆ ਆਪਣੇ ਪਸ਼ੂਆਂ ਦੇ ਖਾਣੇ ਦਾਣੇ ਤੋਂ। ਖਾਣੇ ਦਾਣੇ ਤੋਂ ਮਤਲਬ ਆਪਣੇ ਮੱਕੀ ਦੇ ਅਚਾਰ ਤੋਂ। ਆਪਾਂ ਤੁਹਾਨੂੰ ਖੇਤ ਦਾ ਵਿਊ ਦਿਖਾਉਣੇ ਆ ਵੀ ਮੱਕੀ ਦੇ ਅਚਾਰ ਵਾਲਾ ਟੋਏ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਮੱਕੀ ਦੇ ਅਚਾਰ ਦੇ ਬੈਨੀਫਿਟ ਕੀ ਨੇ ਤੇ ਇਹਨਾਂ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਬਚਤ ਹੁੰਦੀ ਆ, ਵੀ ਇਹਨਾਂ ਨਾਲ ਪਸ਼ੂ ਰਾਜੀ ਹੁੰਦੇ ਨੇ। ਤੇ ਆਪਾਂ ਤੁਹਾਨੂੰ ਲੈ ਚੱਲਦੇ ਆ ਖੇਤ ਜੀ, ਅਚਾਰ ਵਾਲਾ ਟੋਆ ਦਿਖਾਉਣੇ ਆ। ਓਕੇ, ਖੇਤ ਮਿਲਦੇ ਆ ਜੀ।
ਲਓ ਵੀਰੇ, ਆਪਣਾ ਅੱਜ ਤੁਹਾਨੂੰ ਟੋਆ ਦਿਖਾਉਣੇ ਆ ਅਚਾਰ ਵਾਲਾ, ਜਿਹਦੇ ਚ ਆਪਣਾ ਅਚਾਰ ਪਾਇਆ ਵਾ, ਚੈੱਕ ਕਰਿਓ। ਆਹ ਆਪਣੀਆਂ ਵੱਟਾਂ ਬਣਾ ਕੇ ਰੱਖੀਆਂ ਵਾ ਵੀਰੇ। ਕਈ ਵਾਰ ਮੀਂਹ ਕਣੀ ਆ ਜੇ, ਜੇ ਮੀਂਹ ਆ ਜੇ, ਇਹਨੂੰ ਜੋੜ ਦੇਈਦਾ ਵੀ ਪਾਣੀ ਉੱਧਰ ਨਾ ਜਾਵੇ, ਨਹੀਂ ਗੱਡੀ ਸਿੱਧੀ ਅੰਦਰ ਬੈਕ ਲੱਗਦੀ ਆ ਆਪਣੇ। ਤੇ ਦੇਖੋ ਬਈ, ਆਹ ਕਾਗਜ਼ ਬਾਈ ਜਿਉਂ-ਜਿਉਂ ਨੇੜੇ ਜਾਂਦੇ ਆ ਆਪਾਂ, ਜਿੰਨਾ ਕੁ ਕਾਗਜ਼ ਨਾਲ ਫੋਲਡਰ ਕਰਕੇ ਰੱਖੀ ਜਾਂਦੇ ਆ ਵੀ ਅਗਲੇ ਸਾਲ ਇਹ ਕੰਮ ਆ ਜੇ, ਤੇ ਆ ਜਾਂਦਾ ਬਾਈ। ਇੱਧਰਲੀ ਸਾਈਡ ਵੀ ਆਈਂ ਆ ਬਾਈ, ਜਿਉਂ ਜਿਉਂ ਜਾਈ ਜਾਂਦਾ ਨਾਲ ਕਾਗਜ਼ ਫੋੜ ਕੇ ਮੋੜ ਕੇ ਰੱਖੀ ਜਾਂਦੇ ਆ ਵੀ ਖਰਾਬ ਨਾ ਹੋਵੇ, ਪਾਟੇ ਨਾ ਧੁੱਪ ਕਾਰਨ। ਤੇ ਤਾਂ ਵੀਰੇ ਆਪਣੀ ਮਿੱਟੀ ਪਾਈ ਹੋਈ ਆ, ਫਿਰ ਤਰਪਾਲ ਪਾਈ ਹੋਈ ਆ, ਤੇ ਫੁੱਟ ਕੁ ਮਿੱਟੀ ਪੱਟ ਕੇ ਤਰਪਾਲ ਗਾਂਹ ਨੂੰ ਕਰ ਰਹੀ ਆ, ਬਾਹਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਨਹੀਂ ਖਰਾਬ ਹੋ ਜਾਂਦਾ। ਜਿੰਨਾ ਕੁ ਪੱਟਣਾ ਦੋ ਚਾਰ ਦਿਨਾਂ ਦੀ ਉਨੀ ਕੁ ਮਿੱਟੀ ਪੱਟ ਲਈਦੀ ਆ। ਤੇ ਥੋੜ੍ਹਾ ਥੋੜ੍ਹਾ 2-2 3-3 ਇੰਚੀ ਪੱਟਣਾ ਚਾਹੀਦਾ ਇਹ। ਇੱਧਰੋਂ ਲੱਗਦੇ ਅਸੀਂ ਅੱਧਾ ਪਾਉਣੇ ਆ ਇੱਕ ਸਾਈਡ, ਦੂਜਾ ਫੇਰ ਇੱਕ ਸਾਈਡ, ਫੇਰ ਇੱਧਰੋਂ ਲੱਗ ਜਾਂਦੇ ਆ ਵੀਰੇ, ਐਂ ਪਾਉਣੇ ਆ, ਨਾਲੇ ਖਰਾਬ ਨਹੀਂ ਹੁੰਦਾ। ਦੇਖੋ ਬਾਈ, ਤੇ ਪਸ਼ੂ ਨੂੰ ਵੀਰੇ ਪਾਉਣਾ ਚਾਹੀਦਾ, ਤੂੜੀ ਰਲਾ ਕੇ ਪਾਉਣਾ ਚਾਹੀਦਾ, ਇਹ ਕੱਲਾ ਨਹੀਂ ਪਾਉਣਾ ਚਾਹੀਦਾ। ਤੂੜੀ ਰਲਾ ਕੇ ਪਾਓਗੇ ਵੀਰੇ, ਬਹੁਤ ਵਧੀਆ। ਤੂੜੀ ਦੀ ਤੇ ਫੀਡ ਦੀ ਬਚਤ ਹੁੰਦੀ ਆ ਤੇ ਪਸ਼ੂਆਂ ਦਾ ਸਰੀਰ ਵੀ ਵਧੀਆ ਰਹਿੰਦਾ, ਰਾਜੀ ਰਹਿੰਦੇ ਆ, ਲਿੱਸੇ ਨਹੀਂ ਹੁੰਦੇ। ਤੇ ਵਿੱਚ ਮਿਨੀ ਮਿਕਸਚਰ ਵੀ ਜ਼ਰੂਰ ਪਾਉਣਾ ਚਾਹੀਦਾ। ਦੇਖੋ ਵੀਰੇ, ਸਾਫ ਸੁਥਰਾ ਰੱਖਦੇ ਆ। ਹਰ ਟਾਈਮ, ਹਰ ਰੋਜ਼ ਬੋਕਰ ਮਾਰੀ ਦੀ ਆ। ਜਿੰਨਾ ਜਿੰਨਾ ਚੱਕਦੇ ਵੀਰੇ, ਉੱਥੇ ਉੱਥੇ ਤਾਂ ਬੋਕਰ ਮਾਰ ਦਈਦੀ ਆ, ਤਾਂ ਆਪਣਾ ਸਾਫ ਹੀ ਰਹਿੰਦਾ ਪੂਰਾ ਵੀਰੇ, ਸਾਫ ਸੁਥਰਾ ਕੰਮ ਆ। ਤੁਹਾਨੂੰ ਅਚਾਰ ਦੀ ਕੁਆਲਿਟੀ ਦਿਖਾਉਣੀ ਆ। ਦੇਖੋ ਵੀਰੇ, ਕਿਸੇ ਪਾਸੇ ਖਰਾਬ ਨਹੀਂ ਹੋਇਆ, ਪੂਰਾ ਵਧੀਆ ਵੀਰੇ, ਵਧੀਆ ਖਾਂਦੀਆਂ। ਦੇਖੋ, ਕਮੈਂਟ ਕਰਕੇ ਦੱਸਿਓ ਵੀਰੇ ਕਿਵੇਂ ਲੱਗਿਆ।